ਜੇ ਬਾਈ ਚਾਂਸ ਹੁਣ ਇੱਥੇ ਭਾਲੂ ਆ ਜੇ, ਕੀ ਹਾਲ ਆ ਤੁਹਾਡੇ ਕੋਲੇ?
ਉਹ ਕੁਛ ਨਹੀਂ, ਉਹ ਆਪਾਂ ਨੂੰ ਕੁਛ ਨਹੀਂ ਕਹਿੰਦੇ।
ਨਹੀਂ, ਤੂੰ ਨਹੀਂ ਕਹਿੰਦਾ ਬਾਈ ਚਾਂਸ ਉਹ ਦਿਮਾਗ 'ਚ ਆ ਜੇ, ਮੈਂ ਕਹਿਣਾ ਹੀ ਕਹਿਣਾ।
ਨਹੀਂ ਨਹੀਂ, ਆਪਾਂ ਗੱਲਾਂ ਕਰੋ, ਗੀਤ ਗਾਇਓ, ਆਪਣੀ ਉਹ ਕਰੀ ਜਾ।
ਘਰੋਂ ਲੜ ਕੇ ਆਇਆ ਹੋਵੇ, ਮੈਂ ਤਾਂ ਕਹਿਣਾ ਹੀ ਕਹਿਣਾ।
ਨਹੀਂ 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 ਨਹੀਂ, ਕੁਛ ਨਹੀਂ ਕਹਿੰਦਾ ਕੋਈ ਭਾਲੂ, ਨਹੀਂ ਕਹਿੰਦਾ ਕੁਛ, ਕੋਈ ਡੀਅਰ ਮੂਸ ਮਾਸ ਕੁਛ ਨਹੀਂ।
ਅੱਛਾ,
ਆਪਣਾ ਤੁਸੀਂ ਆਰਾਮ ਨਾਲ ਕਰੋ ਕੰਮ।
ਠੀਕ ਆ। ਦੂਜੀ ਵੇਲੇ ਦਾ
ਇੰਟਰਨੈਸ਼ਨਲ ਹੈ ਤੇ ਬਾਕੀ ਉਹ ਜੀਐਮ ਜਿਹੜਾ ਐਨੀਵੇ ਮਿਲਟਰੀ ਦੇ ਆ, ਹਾਲੇ ਆਦੇ ਮਿਲਟਰੀ ਦਾ ਵੀ ਲੱਗਾ ਆ ਇਹਦੇ।
ਉਹ ਇਹ ਟੀ ਇੰਟਰਨੈਸ਼ਨਲ ਕਿਹੜੀ ਕੰਪਨੀ ਦਾ ਇਹ?
ਇਹ ਹੈਗਾ ਆ ਆਪਣੇ ਇੰਟਰਨੈਸ਼ਨਲ ਦਾ ਆ ਹੈਗਾ ਆ ਆਦੇ, ਇਹਦਾ ਮਿਲਟਰੀ ਦਾ ਇਹਦੇ ਲੱਗਾ ਆ ਹਾਲੇ ਦੂਜਾ ਜਿਹੜਾ ਆ।
ਓਕੇ, ਇਹ ਸੰਸਾਰ ਦੀ ਦੂਜੀ ਜੰਗ ਵੇਲੇ ਵਰਤੇ ਗਏ ਸੀ, ਹਨਾ?
ਹਾਂ, ਵਰਲਡ ਵਾਰ 2 ਦੇ ਵਿੱਚ। This is real ਜਾਂ ਇਹ ਕੁਛ ਹੀ ਬਣੇ ਸੀ ਇਹ ਟਰੱਕ ਆ ਜਿਹੜੇ ਆ you know ਆਹ ਦੇ ਸਾਈਡ ਤੇ।
ਲਿਮਟਿਡ ਜੇ ਸੀ। ਕਿੱਥੇ ਲਿਖਿਆ ਕੈਨੇਡਾ? ਆ ਇੱਧਰ ਦੀ।
ਤੇ ਸੀਰੀਅਲ ਨੰਬਰ 2, ਜਿਹੜੀਆਂ ਚੀਜ਼ਾਂ 2 ਦੇ ਨਾਲ ਆ ਬਣੀਆਂ ਉਹ ਕੈਨੇਡਾ ਦੀਆਂ ਆ, ਇੱਕ ਦੀਆਂ ਅਮਰੀਕਾ ਦੀਆਂ ਆ, ਤਿੰਨ ਜਿਹੜੀਆਂ ਮੈਕਸੀਕੋ ਦੀਆਂ, ਜੇ ਜਾਪਾਨ ਦੀਆਂ, ਡਬਲਿਊ ਜਰਮਨ ਦੀਆਂ।
ਹੂੰ ਹੂੰ ਹੂੰ
ਇਹ ਮਤਲਬ ਗਰਾਊਂਡ ਡਰੋਨ ਇਹਨੂੰ ਕਹਿੰਦੇ ਆ। ਗਰਾਊਂਡ ਤੁਸੀਂ ਟਰੈਕਟਰ ਨਾਲ ਵੀ ਖਿੱਚ ਸਕਦੇ, ਘੋੜਿਆਂ ਨਾਲ ਖਿੱਚ ਲਓ, ਜਿੰਨਾ ਮਰਜ਼ੀ ਖਿੱਚ ਲਓ, ਕਿ ਉਹ ਪਹੀਏ ਤੋਂ ਘੁੰਮਣਾ ਆ, ਉਹ ਜਿਹੜੀ ਕਟਰ ਆ ਉਹਨੇ ਇਹਨੂੰ ਚਲਾਉਣਾ ਆ।
ਇਹ ਟਰੈਕਟਰ ਤੇ ਚੱਲਦੀ ਸੀ ਕਿ ਘੋੜਿਆਂ ਤੇ? ਅੱਛਾ,
ਹੋਰ ਪਸ਼ੂ ਵੀ ਕੋਈ ਵੀ ਆ, ਘੋੜੇ ਨੂੰ ਪਹਿਲ ਆ।
ਹਾਰਸ ਪਾਵਰ।
ਜੇ ਤੁਸੀਂ ਹੁਣ ਘੋੜਾ ਇੱਥੋਂ ਲੈ ਕੇ ਜਾਣਾ ਨਾ BC ਨੂੰ ਵੀ, ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਭਾਵੇਂ 2 ਕਿਲੋਮੀਟਰ, ਭਾਵੇਂ ਰਲ ਕੇ ਜਿੱਦਾਂ ਮਰਜ਼ੀ ਤੁਰੇ ਜਾਓ। ਕਿੰਤੂ ਪਰੰਤੂ ਜ਼ਰੂਰ ਕਰੋਗੇ, ਪਰ ਇਹਨਾਂ ਦੇ ਲਾਅ ਜਿਹੜਾ ਲਿਫਟ ਨਹੀਂ ਘੋੜੇ ਦਾ ਕੀਤਾ ਕਿ ਉਹ ਘੋੜਾ is a king.
ਨੂੰ ਤਾਂ ਇਹ ਲੱਗਦਾ ਕੱਲਾ ਜਹਾਜ਼ ਹੀ ਰਹਿ ਗਿਆ ਉਹ ਚਲਾਉਣ ਵਾਲਾ ਤੁਹਾਡੇ।
ਨਹੀਂ, ਜਹਾਜ਼ ਵੀ ਉਡਾ ਲਈਦਾ।
ਉਡਾ ਲਈਦਾ।
ਓ ਯੈਸ,
ਅੱਛਾ, ਰਹਿੰਦਾ ਕੀ ਹੈ ਫਿਰ ਚਲਾਉਣ ਵਾਲਾ?
ਕੁਛ ਨਹੀਂ ਬਸ।
ਬਾਈ ਜੀ, ਆਹ ਕੀ ਰੱਖੀ ਬੈਠੇ ਹੋ ਆਹ?
ਇਹ ਆਪਣੇ ਨਾ ਜਿੱਦਾਂ ਹੁਣ ਉਹ D7 ਸੀਗਾ, ਇਹਦੇ ਮੂਹਰੇ B ਕੱਟ ਰਿਹਾ, ਇਦਾਂ ਤਕੋਨ ਆ, ਪਰ ਉਹ ਵਿੱਚ ਆ ਬੁਸ਼ 'ਚ ਪਿਆ, ਜੇ ਦੇਖਣਾ ਉਹ ਵੀ ਦਾਲ ਉਹਨੇ, ਪਰ ਉੱਥੇ ਕਾਫੀ ਦੂਰ ਆ ਇੱਥੋਂ ਬੁਸ਼ 'ਚ।
ਹਾਂਜੀ। ਹੂੰ, ਠੀਕ ਆ।
ਇਹ ਫਿਰ ਜਦੋਂ ਤੁਰਿਆ ਜਾਂਦਾ ਨਾ, ਥੱਲਿਓਂ ਐ ਸਾਫ਼ ਦਰਖਤ ਵੱਢੀ ਜਾਂਦਾ, ਜਿੱਦਾਂ ਦਾਤੀ ਘਾਹ ਵੱਢੀ ਦਾ।
ਹੂੰ, ਅੱਛਾ, ਦਰਖਤ ਵੱਢਣ ਲਈ ਸੀ ਇਹ?
ਨਹੀਂ ਨਹੀਂ ਨਹੀਂ, ਇਹ ਨਹੀਂ, ਜਦੋਂ ਵੱਢ ਹੋ ਜਾਂਦੇ ਆ ਫਿਰ ਬ੍ਰੇਕਿੰਗ ਪਲਾਓ ਆ, ਫਿਰ ਜੜ੍ਹਾਂ ਜੁੜਾਂ ਫਿਰ ਸਾਰੀਆਂ ਪੱਟ ਦਿੰਦਾ, ਬਹੁਤ ਔਖਾ।
ਹੂੰ, ਅੱਛਾ, ਡੂੰਘਾ ਜਾਂਦਾ ਇਹ।
ਮਤਲਬ ਇਹਨੇ ਫਿਰ ਜੜ੍ਹਾਂ ਜੁੜਾਂ ਪੱਟ ਕੇ ਪਾੜ ਦੇਣੀਆਂ ਜਿੱਦਾਂ, ਫਿਰ ਮੰਨ ਲਓ ਥਾਂ ਜਿਹੜਾ ਆਬਾਦੀ ਲਈ ਜਿੱਦਾਂ ਆਬਾਦ ਕਰਨਾ ਬੀਜਣ ਲਈ।
ਹੂੰ, ਆਬਾਦ ਕਰਨ ਵਾਸਤੇ ਆ।
ਤੇ ਉੱਦਾਂ ਇਹਨਾਂ ਦੀਆਂ ਫਿਰ ਜੇ ਤੁਸੀਂ ਐਤਕੀਂ ਇਹ ਜੜ੍ਹਾਂ ਵੱਢ ਦਿੰਦੇ ਆ ਤੇ ਕੱਢ ਕੇ ਤੇ ਮਤਲਬ ਇਹ ਗਲ ਬਹੁਤ ਛੇਤੀ ਜਾਂਦਾ ਆ, ਜਿਹਨੂੰ ਜਿਹੜਾ ਇਹ ਪਾਪੂਲਰ ਆ, ਤੇ ਇਹ ਗਲ ਬਹੁਤ ਛੇਤੀ ਜਾਂਦਾ, ਪਾੜ ਦਿੰਦੇ ਤੇ ਮੁੜ ਕੇ ਦੂਜੇ ਸਾਲ ਹੀ ਕਣਕ ਬੀਜ ਦਿੰਦੇ ਆ।
ਹੂੰ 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 ਹੂੰ। ਲੈ, ਆ ਵੀ ਖੜੀ ਹੈ ਕਿਸਮ, ਇਹਦੀ ਵੀ ਟੌਰ ਹੋਊਗੀ। ਮਿੰਨੀ ਕੂਪਰ,
ਆਹੋ, ਮਿਨੀ ਕੂਪਰ।
ਮਿੰਨੀ ਕੂਪਰ ਲੈ ਦੂੰਗਾ, ਵਿੱਚ ਬਹਿ ਕੇ ਮਾਰੀ ਗੇੜੀਆਂ, ਗਾਣਾ ਨਹੀਂ ਸੀ? ਆ ਖੜੀ ਆ।
ਇਹਦੇ ਨਾਲ ਦਾ ਜਿਹੜਾ ਟਰੱਕ ਸੀ ਨਾ,
ਹਾਂਜੀ,
ਮੈਂ ਜਦੋਂ ਪੋਰਟਲਵਾਨੀ ਹਾਂ, ਮੇਰੇ ਕੋਲ ਟੈਲੀਵਿਜ਼ਨ ਜਿਹੜਾ ਸੀਗਾ ਲੈ ਦੇਖਣ ਨੂੰ, ਮਤਲਬ ਉਦੋਂ ਸਾਡੇ ਮੇਰਾ ਖਿਆਲ ਕੇਬਲ ਤਾਂ ਅਸੀਂ ਜ਼ਿੰਦਗੀ 'ਚ ਨਹੀਂ ਲਵਾਈ, ਪਰ ਉਹ ਐਂਟੈਨੇ ਨਾਲ ਇੱਕ ਦੋ ਚੈਨਲ ਆ ਜਾਂਦੇ ਹੁੰਦੇ ਸੀ।
ਆ ਲਾਲ ਜੀ ਦੀ ਗੱਲ ਕਰਦੇ ਹੋ? ਹਾਂਜੀ। ਹੂੰ ਹੂੰ
ਇਹਦੇ ਨਾਲ ਦਾ ਟਰੱਕ ਜਿਹੜਾ ਸੀ ਗੋਰੇ ਕੋ ਸੀ, ਡੌਨ ਫੈਦਰ ਚੱਕ ਕੋ, ਉਹਦੇ ਕੋਲ ਉਹਦੇ ਇੰਜਣ ਹੈ ਨਹੀਂ ਸੀਗਾ।
ਹੂੰ ਹੂੰ ਅੱਛਾ।
ਮੈਂ ਫਿਰ ਟੀਵੀ ਆਪਣੀ ਵੇਚੀ ਤੇ ਟਰੱਕ ਲਿਆ ਉਹ ਤੋਂ।
ਹਾਂ, ਟੀਵੀ ਵਿੱਚ ਕਿਆ ਲਿਆ?
ਹਾਂ,
ਅੱਛਾ,
ਉਹ ਟਰੱਕ ਹੈ ਜੀ?
ਮਤਲਬ ਨਹੀਂ, ਇਹ ਉਹ ਨਹੀਂ, ਉਹਦੇ ਨਾਲ ਦਾ ਆ ਹੈ। ਤੇ ਫਿਰ ਉਹ ਟੀਵੀ ਵੇਚ ਕੇ ਮੈਂ ਟਰੱਕ ਲਿਆ। ਫਿਰ ਹੁੰਦਾ ਸੀ ਚਰਚ ਪਾਰਟਸਨ ਗੋਰਾ ਮਕੈਨਿਕ, ਉਹਨੂੰ ਫਿਰ ਮੈਂ $100 ਕਰਕੇ ਦਿੱਤਾ, ਉਹਨੇ ਮੇਰੇ ਨਾਲ ਇੰਜਣ ਬਣਾਉਣ ਦੀ ਕੀਤੀ।
ਹਾਂ,
ਫਿਰ ਉਹ ਟਰੱਕ ਮੈਂ ਬਹੁਤ ਚਲਾਇਆ।
ਹੂੰ ਅੱਛਾ
ਫਿਰ 85 86 ਜਾ ਕੇ ਮੈਂ ਬੜੇ ਟਰੱਕ ਟਰੁੱਕ, ਫਿਰ ਇੱਥੇ ਮੈਂ ਮਕੈਨਿਕ ਵੀ ਕਰਦਾ ਰਿਹਾ ਐਬਸਫੋਰਡ, ਜਿੱਦਾਂ ਗੱਡੀਆਂ ਰਿਪੇਅਰ ਵੀ ਕਰਦਾ ਰਿਹਾ ਆਪਣੇ ਆਪਣੇ ਸਾਰਿਆਂ ਦੀਆਂ।
ਅੱਛਾ, ਅੱਛਾ।
ਸਾਰੇ ਜਾਣਦੇ ਮੈਨੂੰ, ਤਾਂਹੀਓ ਜਾਣਦੇ ਉੱਥੇ ਸਾਰੇ ਜਾਣਦੇ ਆ।
ਇੱਕ ਉਹ ਖੜਾ ਪਰੇ ਪਰੇ ਇੱਕ ਉਹ ਖੜਾ ਬਾਈ, ਵੀ ਮਾਰ ਕੇ ਮੈਂ ਝਾਤੀ।
ਉਹ ਮਿਨੀਐਪੋਲਿਸ,
ਮਿਨੀਐਪਲਸ, ਇਹ ਵੀ ਅਮਰੀਕਾ ਦਾ ਵਾ।
ਮਿਨੀਐਪੋਲਿਸ।
ਆਹ ਕਿੱਥੇ ਖੜਾ ਲੈ ਮਿਨੀਐਪਲਸ।
ਆਹ ਤਾਂ ਬੜਾ ਬੜਾ ਪੁਰਾਣਾ ਹੋਣਾ ਇਹ।
ਇਹ ਤੇ ਮੈਂ ਬਹੁਤ ਸਟੱਡੀ ਕੀਤੀ ਹੈ ਜੀ।
ਵਾਹ ਇਹ।
ਇਹ ਸਾਡੇ ਕੋਲ ਚੌਂ ਜਣਿਆਂ ਕੋਲ ਇਹੀ ਹੁੰਦੇ ਸੀਗੇ।
ਅੱਛਾ,
ਬਰਾਇਨ ਕੋ, ਮੇਰੇ ਭੂਆ ਦੇ ਮੁੰਡੇ ਸੇਵੇ ਕੋ, ਤੇ ਦੋ ਤਿੰਨ ਗੋਰੇ ਹੋਰ।
ਅੱਛਾ ਜੀ।
ਤੇ ਸਾਨੂੰ ਅੱਖਾਂ ਨਾਲ ਆਇਆ, ਸਾਨੂੰ ਅੱਖਾਂ ਮੀਟੀ ਅਸੀਂ ਮਤਲਬ ਬੰਦ ਹੀ ਦਾ ਸੀ ਇੰਜਣ।
ਆ ਠੀਕ ਹੈ ਜੀ।
ਤੇ ਉੱਥੋਂ ਵੀ ਸ਼ੌਂਕ ਪਏ ਹੋ ਆ ਜਿੱਦਾਂ।
ਠੀਕ ਆ।
ਆਹ ਸਿਜ਼ਰ ਨੈਕ ਲਿਆ ਸੀ, ਹੁਣ ਇਹ 2 ਸਾਲ ਉੱਥੇ ਹੀ ਖੜਾ ਰਿਹਾ, ਲਿਆਈ ਟਾਈਮ ਨਹੀਂ ਲੱਗਾ। ਹੁਣ ਇੱਥੇ ਲੱਗ ਗਈ ਤੇ ਮੈਂ ਚੱਕ ਕੇ ਘਰ ਖੜਾ ਕਰਤਾ।
ਹਾਂ ਠੀਕ ਹੈ।
ਉਹਦਾ ਉਹ ਟ੍ਰੇਲਰ ਬੜੇ ਉਹ ਮਹਿੰਗੇ ਗਏ ਆ, ਉਹ 1,81,000 ਦਾ ਇੱਕ।
ਠੀਕ ਹੈ, ਠੀਕ ਹੈ।
ਉਹ ਹਰਾ ਜਿਹਾ
ਉਹ ਕੰਬਾਈਨ।
ਕੰਬਾਈਨ ਦਿਖਾਇਓ, ਇਹ ਕਿਹੜੇ ਸੰਨ ਦੀ ਆ?
ਹਾਂ, ਇਹ ਚੱਲਦੀ ਚੁਲਦੀ ਤਾਂ ਨਹੀਂ, ਇਹ ਤਾਂ ਚੱਲ ਜਾਣੀਆਂ ਵਿਚਾਰੀਆਂ ਨੇ ਤੇ ਹੱਡ ਹੁੱਡ ਵੱਢ ਕੇ ਉੱਥੇ। ਇਹ ਕਈ ਵਾਰੀ ਹੈ ਨਾ, ਉਹ ਹੁਣ ਜਦੋਂ ਇਧਰੋਂ ਮਸ਼ੀਨਰੀ ਚੱਕੀ ਦੀ ਆ, ਉਹ ਲੇਟ ਲੂਟ।
ਇਹ ਕਿਹੜੇ ਸੰਨ ਦੀ ਹੋਊਗੀ?
ਇਹ ਮੇਰੇ ਹਿਸਾਬ ਨਾਲ ਹੋਊਗੀ ਅਬਾਊਟ ਹੋਊਗੀ ਇਹ 60 ਕੁ ਦੇ ਲਾਗੇ,
1960 ਦੀ ਕੰਬਾਈਨ ਆ ਇਹ।
60 ਸਮਵੇਅਰ there, ਪੱਕਾ ਤਾਂ ਨਹੀਂ ਪਤਾ, ਐਵੇਂ ਕਹਿ ਦਵਾਂ ਤੈਨੂੰ ਮੈਂ। ਸਮਵੇਅਰ there.
ਹੈ ਨਿੱਕੀ ਜਿਹੀ ਇਹ ਕੰਬਾਈਨ ਇਹ?
ਹਾਂਜੀ, ਇਹ ਸਭ ਤੋਂ ਛੋਟੀ ਜੌਨ ਡੀਰ ਦੀ ਆ।
ਹੈ ਨਿੱਕੀ ਜਿਹੀ ਹੋਈ ਆ ਕੰਬਾਈਨ।
ਜਿੱਦਾਂ ਹੁਣ ਆਪਣੇ ਖੇਤ ਨਿੱਕੇ ਨਿੱਕੇ ਆਪਾਂ ਵਾਹੁੰਦੇ ਇੰਡੀਆ ਗਈ, ਇਹ ਫਿਰ ਮੋੜਨ ਕਰਨ ਨੂੰ ਬਹੁਤ ਵਧੀਆ ਰਹਿੰਦੀ ਹੈ।
ਹਾਂਜੀ,
ਮੈਂ ਤਾਂ ਰੱਖੀ ਹੋਆ, ਉਹਦੇ ਨਾਲ ਦੀ ਉਹ ਖੜੀ ਆਪਣੇ ਕੋਲ ਇਹਦੇ ਨਾਲ ਦੀ, ਉਹ ਵੀ ਫੋੜੀ ਆ ਤੇ 195 ਆ।
ਮੂਹਰੇ ਫਰੰਟ ਤੇ ਖੜੀ ਹੈ ਜਿਹੜੀ।
ਸੋ ਇੱਕ ਚੀਜ਼ ਚੂਜ਼ ਲੋੜ ਪਈ ਤਾਂ ਮੁੜ ਕੇ ਇਹਦੀ ਆਪਾਂ ਕੱਢ ਸਕਦੇ ਆ।
ਅੱਛਾ, ਆਹ ਤਵੀਆਂ ਤੁਵੀਆਂ ਹਲ
ਇਹ ਤਾਂ ਹਾਲ ਆ ਇਹ ਵੀ ਇਹਨੋਂ। ਹਾਂ, ਚਲੋ ਜਿਹੜੇ
ਜੌਂਡੀਅਰ ਦੇ ਹੀ ਆ, ਹਰਾ ਰੰਗ ਸਾਰਾ।
ਇਹ ਆਹ ਕੌਕਸ਼ਟ ਆ, ਉਹ ਕੌਮਨ ਦਾ ਮੋਹਰੇ ਆ, ਉਹ ਜੌਨ ਡੀਰ ਦਾ ਹੀ।
ਹੂੰ ਕੌਕਸ਼ਾਟ ਇਹ ਕੈਨੇਡਾ ਦੀ ਕੰਪਨੀ ਆ?
ਇਹ ਕੌਕਸ਼ਟ ਨਹੀਂ, ਇਹ ਮੈਂ ਕਹਿੰਦਾ ਇਹ ਨਹੀਂ ਕੌਕਸ਼ਟ ਨਹੀਂ ਇਹ, ਪਰ ਯਾਰ ਇਹ ਕੈਨੇਡਾ ਦੀ ਹੈ।
ਅਮਰੀਕਾ ਦੀ ਹੋਊਗੀ। ਤੇ ਆਹ ਆ ਕੀ, ਆ ਕੀ ਆਹ?
ਇਹ ਬੇਲਰ ਆ, ਇਹ ਵੀ ਐਵੇਂ ਕੰਡਮ ਹੀ ਆ।
ਬੇਲਰ। ਹੂੰ
ਪਰ ਇਹ ਜਿੱਦਾਂ ਹਨਾ ਜਦੋਂ ਘਾਹ ਤੁਸੀਂ ਹੁਣ ਵੱਢ ਲੈਂਦੇ ਆ ਬਣਾ ਕੇ, ਇਹ ਸਕੁਅਰ ਬੇਲ ਬਣਾਉਂਦੇ ਆ, ਉਹ 40 ਕੁ 50 ਪਾਉਂਡ ਦੀ ਬਣ ਜਾਂਦੀ ਆ।
ਸਹੀ ਹੈ। ਇਹ ਪੀਟਰ ਬੈਲਟ ਦਾ ਖੜਾ ਇੱਧਰ?
ਨਹੀਂ, ਇਹ ਕੈਨਵਰਥ ਦਾ।
ਕੈਨਵਰਥ, ਅੱਛਾ, ਪੀਟਰ ਬੈਲਟ ਦਾ ਭਰਾ।
ਅੱਛਾ, ਇਹ ਵੀ ਤਕੜੇ ਸੀ ਟਰੱਕ?
ਇਹ ਤੇ ਨੋ ਨੋ ਨੋ, ਇਹ ਟਰੱਕ ਬਹੁਤ ਤਗੜੇ ਆ।
ਬਹੁਤ ਤਕੜੇ ਆ। ਅੱਛਾ,
ਇਹਨਾਂ ਦੀ ਖੂਬੀਅਤ ਕੀ? ਇੱਧਰ ਆਓ, ਮੈਂ ਤੁਹਾਨੂੰ ਦਿਖਾਲਦਾ ਇਹਨਾਂ ਦੀ ਕੀ ਆ।
ਮੂਹਰ ਦੀ ਆਵਾਂ?
ਮੋਹਰ ਦੀ ਆ ਸਕਦੇ, ਉੱਧਰ ਦੀ ਆ ਜਾਓ।
ਆ ਗਿਆ, ਉਧਰ ਦੀ ਆ ਗਿਆ। ਇਹਨਾਂ ਦੀ ਕੀ ਖਾਬੀ ਸੀ? ਲੈ।
ਇਹ ਕੈਨਵਰਥ ਆ ਤੇ ਬਣਿਆ ਵੀ ਇਹ ਕੈਨੇਡਾ 'ਚ ਹੀ ਆ।
ਹਾਂਜੀ। ਅੱਛਾ,
ਤੇ ਹੁੱਡ ਤੇ ਵੀ ਕੈਨੇਡਾ ਹੀ ਲਿਖਿਆ ਆ ਦੇ ਆਹ ਦੇ ਸਾਈਡ ਤੇ।
ਕਿੱਥੇ ਲਿਖਿਆ ਕੈਨੇਡਾ?
ਤੇ ਸੀਰੀਅਲ ਨੰਬਰ 2, ਜਿਹੜੀਆਂ ਚੀਜ਼ਾਂ 2 ਦੇ ਨਾਲ ਆ ਬਣੀਆਂ ਉਹ ਕੈਨੇਡਾ ਦੀਆਂ ਆ, ਇੱਕ ਦੀਆਂ ਅਮਰੀਕਾ ਦੀਆਂ ਆ, ਤਿੰਨ ਜਿਹੜੀਆਂ ਮੈਕਸੀਕੋ ਦੀਆਂ, ਜੇ ਜਾਪਾਨ ਦੀਆਂ, ਡਬਲਿਊ ਜਰਮਨ ਦੀਆਂ।
ਆ ਇੱਧਰ ਦੀ। ਹੂੰ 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 ਅੱਛਾ।
ਜਿਹੜੀ ਇਹ ਜਿੰਨਾ ਸੀਰੀਅਲ ਨੰਬਰ ਹੁੰਦਾ ਨਾ, ਉਹਦੇ ਤੋਂ ਪਤਾ ਲੱਗ ਜਾਂਦਾ ਵੀ ਕਿਹੜੀ ਕਲਾਸ ਦਾ ਵਹੀਕਲ ਆ, ਕਿੱਥੇ ਬਣਿਆ ਆ।
ਹੂੰ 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 ਹਾਂ, ਇਹ ਕੈਨੇਡਾ ਦਾ ਬਣਿਆ।
ਫਿਰ ਇਹਦੀ ਖੂਬੀਅਤ ਕੀ? ਇੱਧਰ ਆਓ।
ਹਾਂ, ਆ ਗਿਆ।
ਇਹਦੇ ਹੁਣ ਇਹ ਹੈਗਾ ਆ 18-4,
ਇੱਕ ਮਿੰਟ, ਇੱਕ ਮਿੰਟ,
ਇਹ ਹੈਗਾ 18-4, ਦੋ ਇਹਦੇ ਟਰਾਂਸਮਿਸ਼ਨ ਆ।
ਕਿੱਥੇ ਲਿਖਿਆ? ਅੱਛਾ,
ਇਹ 64 ਗੇਅਰ ਆ ਇਸ ਟਰੱਕ ਦੇ, 64 ਗੇਅਰ।
64 ਗੇਅਰ ਵਾਲਾ। ਅੱਛਾ।
ਹਾਂ, 64 gears, that's why they very tough.
ਹੂੰ ਹੂੰ
ਸੋ ਉਹ ਜਿਹੜਾ ਆ 4 ਸਪੀਡ ਟਰਾਂਸਮਿਸ਼ਨ ਆ, ਪਰ ਇਹ ਜਿਹੜਾ ਆ ਉਹਦੇ ਉਹ 18 ਸਪੀਡ ਆ।
ਜੀ, ਠੀਕ ਆ ਗੱਲ।
ਸੋ ਆ ਜਿੱਦਾਂ ਆਮ ਜਿਹੜੇ ਹੈਗੇ 18 ਹੀ ਆ, ਉਹ 4 ਤੇ 18 ਚੌਕਾ 64 ਜਿਹੜੇ ਆ, ਨਹੀਂ 18 ਚੌਕ 72, 72 ਗੇਅਰ ਆ ਇਹਦੇ।
ਹੂੰ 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 72 ਗੇਅਰ ਲੱਦ ਗਏ।
ਹਾਂਜੀ।
ਆਹ ਲੈ।
ਸੋ ਹੁਣ ਜਿੱਦਾਂ ਹੁਣ ਤੁਸੀਂ ਖਿੱਚਣਾ ਲੋਡ ਆਇਲ ਫੀਲਡ 'ਚ ਨਾ, ਇਹਨੇ ਮਤਲਬ ਜਿੰਨੇ ਗੇਅਰ ਆ ਤੁਹਾਡੇ 72 ਗੇਅਰ ਆ, ਤੇ ਤੁਸੀਂ ਜਿਉਂ ਦੀ ਤੋਰੇ ਇਹਨੂੰ ਤੋਰ ਲੈਣਾ ਆ।
ਹੂੰ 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 ਅੱਛਾ।
ਫਿਰ ਇੱਥੋਂ ਇਹਨੇ ਆ ਵਿੰਚ ਆ, ਆ ਬੈੱਡ ਜਿਹੜੇ ਥੱਲੇ ਆ, ਤੁਸੀਂ ਮਸ਼ੀਨ ਉੱਤੇ ਚੜਾ ਲਈ ਆ, ਉਹਨੂੰ ਕੇਬਲ ਪਾਉਣੀ ਆ, ਕੇਬਲ ਪਾ ਕੇ ਇਹਨੇ ਉੱਤੇ ਇੱਥੇ ਲੈ ਆਉਣਾ, ਲਾਈਵ ਰੋਲ ਆ, ਉੱਥੇ ਫਿਰ ਲੌਕ ਲੱਗ ਜਾਣੀ ਆ, ਮਸ਼ੀਨ ਲੈ ਕੇ ਚਲੇ ਜਾਓ।
ਹੂੰ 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 ਹਾਂ, ਖਿੱਚੀ ਚੱਲੋ। ਹਾਂ
ਇਹ ਵਧੀਆ ਪੁਰਾਣੇ ਟਰੱਕ ਜਿੱਦਾਂ ਉੱਦਾਂ ਇਹ ਮੇਰੇ ਤੋਂ ਮੇਰਾ ਖਿਆਲ ਗੋਰੇ ਨੇ ਲੈ ਜਾਣਾ, ਉਹ ਮੰਗਦਾ ਆ, ਕਹਿੰਦਾ ਮੇਰੇ ਤੋਂ ਮੈਕ ਲੈ ਲਾ, ਉੱਦਾਂ ਮੈਕ ਬਹੁਤ ਵਧੀਆ, ਕਹਿੰਦਾ ਉਹਨਾਂ ਤੋਂ ਹੋਰ ਟ੍ਰੇਲਰ ਪੁਰਾਣੇ ਨਾਲ ਖਿੱਚ ਲਿਆ ਕਰ।
ਬਿਲਕੁਲ ਜੀ। ਤੇ ਇੱਧਰ ਵੀ ਟਰੈਕਟਰ ਖੜਾ, ਦਰਸ਼ਕੋ ਦੇਖ ਸਕਦੇ ਹੋ, ਕੰਬਾਈਨ। ਇਹ ਕਿਹੜੀ ਪੁਰਾਣੀ ਹੋਈ ਕਿ ਨਵੀਂ ਹੋਈ ਇਹ?
ਨਹੀਂ ਨਹੀਂ, ਇਹ ਤਾਂ ਪੁਰਾਣੀ ਆ। ਉਹ ਜਿਹੜੀ ਪਿੱਛੇ ਦੇਖਦੇ ਸੀ ਉਹ ਜੌਨ ਡੀਅਰ 40 ਉਹਦੇ ਨਾਲ ਦੀ ਆ। ਇਹ ਸਭ ਤੋਂ ਛੋਟੀ ਕੰਬਾਈਨ ਆ।
ਆਹ ਪਰਲੀ। ਅੱਛਾ, ਪਰਲੇ ਪਾਸੇ।
ਹਾਂ, ਇਹ ਫਿਰ ਨਿੱਕੇ ਥੋੜੇ ਵਾਲੇ ਖੇਤ ਮੋੜ ਨਹੀਂ ਕਰਨੀ, ਜਿੰਨੇ ਮਰਜ਼ੀ ਹੈ ਨਾ, ਮਤਲਬ 2-4 ਕਿੱਲੇ ਵੀ ਉਹ ਵੀ ਵਾਹ ਸਕਦਾ ਆ। ਜਿਹੜੀਆਂ ਵੱਡੀਆਂ ਉਹਦਾ ਫਿਰ ਬੜੇ ਬੜੇ ਚਾਹੀਦੇ ਆ।
ਅੱਛਾ
ਤੇ ਟਰੈਕਟਰ ਦਾ ਵਿਚਾਰਾ ਇਹ ਆਕਸ਼ਨ ਤੋਂ ਹੀ ਲਾਗੇ ਹੀ ਲਿਆ ਸੀ, ਸੀਜ਼ ਆ ਜਿੱਦਾਂ ਇੰਜਣ ਉਹਦਾ ਡੀਜ਼ਲ ਇਹ 'ਚ ਪਾਤਾ ਸੀ।
ਨਾ। ਅੱਛਾ,
ਤੇ ਐਨੀਵੇ ਕੋਈ ਹੈ ਤਾਂ ਨਹੀਂ ਹੈ ਕੋਈ ਟੈਨਸ਼ਨ ਵੀ ਇਹਨੂੰ ਚਲਾਉਣਾ ਜਾਂ ਕਰਨਾ ਹੈ ਇਹਨੂੰ, ਤੇ ਹਾਂ ਸ਼ੌਂਕੀਆ ਤੌਰ 'ਤੇ ਖੜਾ ਆ।
ਠੀਕ, ਸ਼ੌਂਕੇ ਤੌਰ ਤੇ ਖੜਾ। ਤੇ ਆ ਕਿਹੜੀ ਮਸ਼ੀਨ ਆ?
ਇਹ ਸੀਡਰ ਆ, ਇੱਕ ਪਾਸੇ ਇਹਦੇ 'ਚ ਦਾਣਾ ਪੈਂਦਾ, ਫਿਰ ਇੱਕ ਦੇ ਵਿੱਚ ਖਾਦ ਪੈ ਜਾਂਦੀ ਆ।
ਸੀਡਰ। ਅੱਛਾ, ਇਹ ਵੀ ਪੁਰਾਣੀ ਹੋਈ ਆ ਜੌਂਡੀਅਰ ਦੀ।
ਪੁਰਾਣੀਆਂ ਹੀ ਆ, ਹਾਂ ਇੰਨੀਆਂ ਪੁਰਾਣੀਆਂ ਮੈਂ ਨਹੀਂ ਜੌਨ ਡੀਅਰ ਦੀਆਂ ਪਈ ਆ, ਫੁੱਲ ਫੁੱਲ ਘਰ ਵਾਲੇ ਲਾਇਓ ਆ।
ਹੂੰ
ਇਹ ਇੱਦਾਂ ਫਿਰ ਵਧੀਆ ਗਰਾਊਂਡ ਤੋਂ ਹਾਈ you know.
ਤੇ ਉਹ ਖੜੀ ਹੈ ਇੱਕ ਕੰਬਾਈਨ।
ਉਹ ਥ੍ਰੈਸ਼ਰ ਆ, ਜਿਹੜੇ ਪੂਲੇ ਬਣਾ ਕੇ ਸਿੱਟੀ ਦੇ ਆ ਨੁੱਕਰ, ਮੈਂ ਉਹਦੇ ਵਿੱਚ ਜਿੱਦਾਂ ਨਾ ਉਹ ਮਤਲਬ ਟਰੈਕਟਰ ਨਾਲ ਫਿਰ ਪਟੇ ਨਾਲ ਚੱਲਣੀ ਆ, ਤੇ ਉਹ ਪਟੇ ਨਾਲ ਚੱਲ ਕੇ ਉਹ ਪਰੇ ਫਿਰ ਉਹ ਆ ਧੂਤਰਾ ਜਿਹਾ ਘੁੰਮ ਜਾਣਾ ਇੱਧਰ ਨੂੰ ਤੂੜੀ ਸਿੱਟਣ ਨੂੰ, ਉਹ ਦਾਣੇ ਕੱਢਣ ਨੂੰ, ਤੇ ਉੱਥੋਂ ਉਹ ਪੂਲੇ ਸਿੱਟਣ ਨੂੰ।
ਥ੍ਰੈਸ਼ਰ। ਅੱਛਾ। ਹੂੰ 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 ਠੀਕ ਆ।
ਇਹ ਇੱਧਰ ਦੀ ਜੇ ਆਉਣਾ ਇੱਧਰ ਦੀ ਆ ਜਾਂਦੇ ਸ਼ਾਇਦ।
ਚਲੋ
ਆ ਜਾਓ ਇੱਧਰ ਦੀ ਦਿਖਾ ਲਈ ਦਿੰਦੇ, ਇੱਧਰ ਖੜੇ ਆ ਉਹ ਦੋ ਚਾਰ ਟਰੱਕ ਜਿਹੜੇ ਆ
ਆਜੋ ਆਜੋ। ਪੁਰਾਣੇ
ਪੁਰਾਣੇ ਹੀ ਆ ਉਹ ਵਰਲਡ ਵਾਰ 2 ਦੇ ਆ।
ਵਰਲਡ ਵਾਰ 2 ਦੇ?
ਹਾਂ,
ਓਕੇ, ਆਜੋ। ਉਹ ਵਰਲਡ ਵਾਰ 2 ਦੇ ਦੇਖਣੇ ਤਾਂ ਆਜੋ ਬਈ ਟਰੱਕ।
ਬੜੇ ਉਹ ਗਿਣਵੇਂ ਟਰੱਕ ਸੀ ਉਹ ਐਕਚੁਅਲੀ, ਬੜਾ ਬੜਾ ਉਹ ਮਿਊਜ਼ੀਅਮ 'ਚੋਂ ਉਹ ਵੀ ਲਿਆ ਸੀ ਮੈਂ।
ਅੱਛਾ, ਠੀਕ ਆ ਜੀ।
ਉਹ ਇੱਥੇ ਸੀ ਜੋਰਜ ਮਕੈਂਜ਼ੀ, ਜਿਹੜਾ ਮਕੈਂਜ਼ੀ ਆ ਨਾ, ਕਾਫੀ ਮਕੈਂਜ਼ੀ ਇੱਥੇ ਜਿਹੜਾ ਪਹਿਲਾਂ ਮਕੈਂਜ਼ੀ ਆਇਆ, ਤਾਂਹੀਓ ਮਕੈਂਜ਼ੀ ਹਾਈਵੇ ਦਾ ਨਾਂ ਆ।
ਹੂੰ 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 ਅੱਛਾ, ਮਕੈਂਜ਼ੀ, ਵਾਹ, ਸਹੀ ਹੈ
ਹਾਂ, ਜਦੋਂ ਰਿਵਰ ਤੇ ਆ। ਸੋ ਮਤਲਬ ਗੋਲਡ ਰਸ਼ ਜਦੋਂ ਫਿਰ ਸਾਰੇ ਇੱਧਰ ਸੋਨਾ ਸੂਨਾ ਪੱਟਦੇ ਸੀ ਬੜੇ, ਮਤਲਬ ਇੱਧਰ ਨੂੰ ਫਿਰ ਗੋਲਡ ਰਸ਼ ਟਾਈਮ ਇੱਧਰ ਨੂੰ ਦੁਨੀਆ ਬਹੁਤ ਆਈ।
ਜੀ।
ਤੇ 1960 ਦੇ ਵਿੱਚ ਇੱਧਰ ਆਏ ਅਮਰੀਕਾ ਤੋਂ ਜਿਹੜੇ ਫੌਜੀ ਆ, ਉਹਨਾਂ ਨੂੰ ਸੀ ਵੀ ਮੇਰੇ ਲੜਾਈ ਲੱਗੂਗੀ ਅਮਰੀਕਾ ਦੀ ਰਸ਼ੀਆ ਦੇ ਨਾਲ।
ਅੱਛਾ ਅੱਛਾ।
ਫਿਰ ਉਹਨੇ ਸੜਕਾਂ ਇੱਥੇ ਬਣਾਈਆਂ ਆ ਕੇ।
ਅੱਛਾ।
1960 ਦੇ ਵਿੱਚ ਕੈਂਪਿੰਗ ਕੀਤੀ ਇੱਥੇ ਪੀਸ ਰਿਵਰ।
ਅੱਛਾ।
ਫਿਰ ਇਹ ਹਾਈਵੇ ਵੀ ਇੱਦਾਂ ਵਿੰਗੇ ਬਣਾਏ ਹੋ ਆ, ਜੇ ਤੁਸੀਂ ਦੇਖੋ ਆ ਜਿਹੜੇ ਜਿੰਨੇ ਆ, ਉਹ ਇਹਨੇ ਵਿੰਗੇ ਤਾਂ ਬਣਾਏ ਆ ਵੀ ਜੇ ਉੱਤੋਂ ਕੋਈ ਬੰਬ ਸਿੱਟੇ ਲਗਾਤਾਰ ਸਿੱਧੀ ਲਾਈਨ 'ਚ ਸਾਰਿਆਂ ਨੂੰ ਨਾ ਮਾਰ ਜਵੇ।
ਅੱਛਾ
ਉਹ ਟਰੱਕ ਵੀ ਐ ਨੂੰ ਕੋਈ ਆਹ ਬਚ ਗਿਆ, ਕੋਈ ਆਹ ਬਚ ਗਿਆ।
ਅੱਛਾ,
ਤੇ ਫਿਰ EWT early warning tower ਲਾਏ ਸੀ, ਜਿਹਨਾਂ ਨੂੰ ਘੁੱਗੂ ਵੱਜਦਾ ਜਿਹੜਾ, ਫਿਰ ਉਹ ਵੀ ਹੈਗੇ।
ਬੜੇ ਦਿਮਾਗੀ ਆ। ਅੱਛਾ
ਤੇ ਇਹ ਹਾਈਵੇ ਤਾਂਹੀਓ ਵਿੰਗੇ ਆ, ਜਦੋਂ ਤੁਸੀਂ ਸਿੱਧੇ ਜਾਂਦੇ ਆ ਕਦੀ ਟਾਊਨਸ਼ਿਪ ਰੋਡ ਬਣ ਜਾਂਦੀ ਆ, ਕਦੀ ਰੇਂਜ ਰੋਡ ਬਣ ਜਾਂਦੀ ਆ।
ਜੀ, ਸਹੀ ਆ।
ਆ ਵੀ ਇੱਥੋਂ ਦੀ ਰਾਹ ਜਿਹਾ ਕੱਢਿਆ ਸੀਗਾ।
ਅੱਛਾ,
ਇੱਧਰ ਵੀ ਮਸ਼ੀਨਾਂ ਮਸ਼ੂਨਾਂ ਖੜੀਆਂ ਕਰ ਦਈਦੀਆਂ ਸੀਗੀਆਂ।
ਜੰਗਲ ਹੀ ਆ ਸਾਰਾ।
ਨਹੀਂ, ਜੰਗਲ ਹੀ ਆ ਇਹ।
ਲੈ।
ਬਾਕੀ ਇੱਧਰ ਹੁਣ ਟਾਈਮ ਹੀ ਨਹੀਂ ਲੱਗਾ ਆਉਣ ਦਾ। ਸ਼ਾਪ ਸੀਗੀ ਅੱਗੇ ਤਾਂ ਆਊ ਜਾਈਦਾ ਸੀ, ਸਨੋ ਦੇ ਨਾਲ ਉਹ ਸ਼ਾਪ ਡਿੱਗ ਪਈ।
ਹੂੰ।
ਤੇ ਮੁੜ ਕੇ ਫਿਰ ਆ ਵੀ ਟਰੇਲ ਹੀ ਸੀ ਘੋੜਿਆਂ ਦਾ, ਇੱਥੋਂ ਦੀ ਆਉਂਦੇ ਵਿੱਚ ਦੀ ਹੈ ਨਾ ਘੁੰਮ ਕੇ, ਆਹ ਦੇ ਇੱਧਰ ਚੱਲ ਜਾਓ, ਸਾਰੇ ਉੱਧਰ ਦੇ ਸਾਰੇ ਪਾਸੇ ਜਾ ਸਕਦੇ ਸੀ।
ਅੱਛਾ। ਹੂੰ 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 ਬਿਲਕੁਲ
ਕਰ ਦੇਣੇ ਮੈਂ ਹੁਣ ਕਰੂੰਗਾ ਜਿੱਦਾਂ ਕਰ ਦੇਣੇ ਆ ਕੰਮ ਕੁੰਮ। ਮੈਂ ਤਾਂ ਹੁਣ ਬਾਹਲਾ ਕਰਦਾ ਤਾਂ ਨਹੀਂ, ਪਰ ਮੁੱਕਦਾ ਹੀ ਨਹੀਂ ਕੰਮ, ਦਿਹਾੜੀ ਤਾਂ ਲੰਘ ਜਾਂਦੀ ਮਿੰਟ 'ਚ।
ਸਹੀ ਆ।
ਆ ਵੀ ਟਰੱਕ ਇਹ ਵੀ ਬਸ ਆ ਇੱਕ ਵਾਰੀ ਬਿੰਨ ਜਿਹਾ ਬੜਾ ਭਾਰਾ ਸੀ, ਉਦਾਂ ਹੀ ਕਰੇਨ ਖਿੱਚੀ ਹੋਈ ਸੀ।
ਆਹ ਟਰੱਕ ਕਿਹੜਾ ਖੜਾ? ਹਾਂ,
ਉਹ ਸਿਲੰਡਰ ਵਿੰਗਾ ਬਹੁਤ ਵਧੀਆ ਚੱਲਦਾ, ਇੱਥੇ ਹੀ ਖੜਾ ਇਹ, ਪਤਾ ਨਹੀਂ ਹੁਣ ਕਿੰਨੇ ਸਾਲ ਹੋ ਗਏ ਉਹਨੇ ਖੜੇ ਨੂੰ, ਇਦਾਂ ਹੀ ਚੱਲਦਾ ਵਧੀਆ ਉੱਦਾਂ ਤਾਂ ਖਿੱਚ ਸੋ ਰਨਸ ਗੁੱਡ।
ਅੱਛਾ ਅੱਛਾ। ਜੇ ਬਾਈ ਚਾਂਸ ਹੁਣ ਇੱਥੇ ਭਾਲੂ ਆ ਜੇ, ਕੀ ਹੱਲ ਆ ਤੁਹਾਡੇ ਕੋਲੇ?
ਉਹ ਕੁਛ ਨਹੀਂ, ਉਹ ਆਪਾਂ ਨੂੰ ਕੁਛ ਨਹੀਂ ਕਹਿੰਦੇ।
ਨਹੀਂ, ਤੂੰ ਨਹੀਂ ਕਹਿੰਦਾ ਬਾਈ ਚਾਂਸ ਦਿਮਾਗ 'ਚ ਆ ਜੇ, ਮੈਂ ਕਹਿਣਾ ਹੀ ਕਹਿਣਾ।
ਨਹੀਂ ਨਹੀਂ, ਆਪਾਂ ਗੱਲਾਂ ਕਰੋ, ਗੀਤ ਗਾਇਓ ਆਪਣੀ ਉਹ ਕਰੀ ਜਾ।
ਘਰੋਂ ਲੜ ਕੇ ਆਇਆ ਹੋਵੇ, ਮੈਂ ਤਾਂ ਕਹਿਣਾ ਹੀ ਕਹਿਣਾ।
ਨਹੀਂ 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 ਨਹੀਂ, ਕੁਛ ਨਹੀਂ ਕਹਿੰਦਾ ਕੋਈ, ਭਾਲੂ ਨਹੀਂ ਕਹਿੰਦਾ ਕੁਛ, ਕੋਈ ਡੀਅਰ ਮੂਸ ਮਾਸ ਕੁਛ ਨਹੀਂ, ਆਪਣਾ ਤੁਸੀਂ ਆਰਾਮ ਨਾਲ ਕਰੋ ਕੰਮ।
ਅੱਛਾ, ਠੀਕ ਆ।
ਆਹ ਮਿਲਟਰੀ ਦੇ ਪਏ ਆ ਰੀਅਰ ਐਂਡ।
ਅੱਛਾ।
ਉਹ ਇਹਦੇ ਜਿਹੜਾ ਇੰਡੀਆ ਹਾਲੇ ਰੈਕਰ ਉਹ ਵੀ ਚੱਲਦੇ ਆ ਇਹਦੇ।
ਓ ਅੱਛਾ।
ਮੇਰੇ ਹਿਸਾਬ ਨਾਲ ਆਹ ਹੋਣਾ ਆ, ਇਹ 600 ਹੋਮਸ ਹੋਏਗਾ। ਲੇਟਰ ਲੈ ਗਈ ਇਹ 600, 750 ਵੱਡਾ ਆਇਆ ਸੀ ਫੇ 750 ਮੇਰੇ ਕੋਲ ਅੱਗੇ ਸੀਗਾ ਵਿਦ ਐਬਸਫੋਰਡ।
ਅੱਛਾ, ਮਤਲਬ ਠੀਕ ਆ।
ਵੱਡਾ ਰੈਕਰ ਉਹੀ ਸੀ ਸਭ ਵੱਡੇ ਟੋ ਟਰੱਕਾਂ ਚੋਂ।
ਜੀ।
ਤੇ ਮਤਲਬ ਪਹਿਲਾਂ 440 ਵੀ ਮੇਰੇ ਕੋਲ ਰਿਹਾ ਤੇ 85 ਦੇ ਵਿੱਚ ਪਹਿਲੀ ਵੀਲ ਲਿਫਟ ਆਈ ਆ 85 ਦੇ ਵਿੱਚ।
1985।
ਤੇ ਉਹ ਇਦਾਂ ਪਾ ਕੇ ਨਾ ਦੋ ਗਾਡਰ ਜਿਹੇ ਜਿੱਦਾਂ ਵਿਛਾ ਕੇ ਉਹ ਕੇਬਲ ਨਾਲ ਚੱਕ ਹੁੰਦੀ ਹੁੰਦੀ ਸੀ। 85 'ਚ ਐਗਰੈਸਿਵ ਵਾਲਿਆਂ ਨੇ ਲਿਆ ਦੂਜਾ ਜਿਹੜਾ, ਫਿਰ ਉਦੋਂ ਕਿ ਹਾਈਡ੍ਰੋਲਿਕ ਸ਼ੁਰੂ ਹੋਏ ਆ। ਪਰ 440 ਜਿਹੜਾ ਹਾਈਡ੍ਰੋਲਿਕ ਸੀ 85 'ਚ ਮੇਰੇ ਕੋਲ ਟਰੱਕ ਸੀਗਾ ਜਿੱਦਾਂ। ਤੇ ਇੱਧਰ ਆ ਖੜੇ ਆ ਦੇ ਮਗਰ।
ਕਿੱਧਰ ਜਾਣਾ ਹੁਣ ਆਪਾਂ? ਅੱਛਾ।
ਆਹ ਇੱਧਰ ਵੀ ਖੜਾ ਆ ਤਾਂ ਮੈਂ ਬਹੁਤ ਬਾਇਆ, ਵਿਚਾਰਾ ਥੱਲੇ ਲੁਕਿਆ। ਮੈਸੀ ਆ ਇੱਥੇ, ਮੈਸੀ ਫਰਗੂਸਨ ਆ ਹੈ।
ਅੱਛਾ। ਅੱਛਾ, ਇਹ ਕਿਹੜੇ ਕਿੱਥੋਂ ਦਾ? ਇਹ ਸੰਸਾਰ ਜੰਗ ਦੂਜੀ ਵੇਲੇ ਦਾ?
ਇੰਟਰਨੈਸ਼ਨਲ ਹੈ। ਤੇ ਬਾਕੀ ਉਹ ਜੀਐਮ ਜਿਹੜਾ ਐਨੀਵੇ ਮਿਲਟਰੀ ਦੇ ਆ, ਹਾਲੇ ਆਦੇ ਮਿਲਟਰੀ ਦਾ ਵੀ ਲੱਗਾ ਆ ਇਹਦੇ।
ਓ, ਇਹ ਟੀ ਇੰਟਰਨੈਸ਼ਨਲ ਕਿਹੜੀ ਕੰਪਨੀ ਦਾ ਇਹ?
ਇਹ ਹੈਗਾ ਆ ਆਪਣੇ ਇੰਟਰਨੈਸ਼ਨਲ ਦਾ ਆ ਹੈਗਾ ਆ ਆਦੇ, ਇਹਦਾ ਮਿਲਟਰੀ ਦਾ ਇਹਦੇ ਲੱਗਾ ਆ ਹਾਲੇ ਦੂਜਾ ਜਿਹੜਾ ਆ।
ਓਕੇ, ਇਹ ਸੰਸਾਰ ਦੀ ਦੂਜੀ ਜੰਗ ਵੇਲੇ ਵਰਤੇ ਗਏ ਸੀ, ਹਨਾ?
ਹਾਂ, ਵਰਲਡ ਵਾਰ 2 ਦੇ ਵਿੱਚ। This is real ਜਾਂ ਇਹ ਕੁਛ ਹੀ ਬਣੇ ਸੀ ਇਹ ਟਰੱਕ ਆ ਜਿਹੜੇ ਆ you know
limited ਜੇ ਸੀ। ਇਹ ਕਿਹੜੀ ਕੰਪਨੀ ਦਾ ਦੱਸਿਆ ਤੁਸੀਂ, ਆ ਜਿਹੜਾ ਤੁਹਾਡੇ ਕੋਲ ਆ?
GM ਦਾ। ਇਹ ਮਿਲਟਰੀ ਵਾਲਿਆਂ ਨੇ ਜ਼ਿਆਦਾ GM ਦੇ ਹੀ ਵਰਤੇ ਆ ਇਹ।
GMC,
ਹਾਲੇ ਵੀ ਜਿਹੜੇ ਉਹ 4 ਵੀਲ 6 ਡਰਾਈਵ ਉਹੀ ਆਉਂਦੇ ਜ਼ਿਆਦੇ।
GMC। ਤੇ ਅੱਛਾ, ਉਦੋਂ ਦੇ ਖੜੇ ਆ। ਇਹ ਉਧਰ ਜੰਗ ਲੜਨ ਆਏ ਸੀ ਕਿਸੇ ਨਾਲ?
ਨਹੀਂ, ਜੰਗ ਤਾਂ ਹੁਣ ਸਾਰੇ ਪਾਸੇ ਲੱਗਦੀ ਰਹੀ ਹੈ ਜਿੱਦਾਂ ਲਾਈਕ ਫਿਰ ਸਾਰੇ ਪਾਸੇ ਰੱਖਦੇ ਹੀ ਆ ਇਹ you know.
Okay, ਉਦੋਂ ਦੇ ਫਿਰ ਖੜੇ।
ਚੀਜ਼ਾਂ ਤਾਂ ਇਹ ਬਹੁਤ ਬਣਾਉਂਦੇ ਮਿਲਟਰੀ ਵਾਲੇ। ਇਹ ਫਿਰ ਇਹ ਨਹੀਂ ਵੀ ਚੀਜ਼ਾਂ ਇਹ ਨਹੀਂ ਹੁਣ ਚਾਹੀਦੀ ਬਣਾਉਣੀ ਹੈ। ਜਿੱਦਾਂ ਹੁਣ ਦੇਖੋ ਆਪਣੇ ਕਿਸੇ ਨੂੰ ਲੋੜ ਪੈ ਜਾਵੇ ਇੱਕਦਮ, ਤੁਸੀਂ ਚੀਜ਼ ਆਰਡਰ ਕਰੋਗੇ ਤਾਂ ਸਾਲ ਲੱਗ ਜਾਊਗੇ।
ਹੂੰ ਹੂੰ
ਤੇ ਜੇ ਤੁਹਾਡੇ ਕੋਲ ਹੈਗੀ ਆ ਤੇ ਆਰਾਮ ਨਾਲ ਸ਼ਾਇਦ ਉਹ ਇਹ ਫਿਰ ਮਿਲਟਰੀ ਵਾਲੇ ਤਾਈਓ ਇਹਨਾਂ ਦੀਆਂ ਚੀਜ਼ਾਂ 100 200 ਕਿਲੋਮੀਟਰ ਚੱਲੀਆਂ ਹੁੰਦੀਆਂ, ਕਿਲੋਮੀਟਰ ਹੁੰਦੇ ਹੀ ਨਹੀਂਗੇ। ਇਹ ਨਹੀਂ ਹੋ ਜਿਹੜੀਆਂ ਟਰੱਕ ਆ ਅੰਨ੍ਹੇਵਾਹ ਆਰਡਰ ਕਰ ਲੈਂਦੇ ਆ, 1000, 1500, 2500, 3000 ਜੋ ਵੀ ਆ, ਉਹ ਆਫਟਰ ਵਾਇਲ ਫਿਰ ਕੱਢ ਦਿੰਦੇ ਆ ਇਹ।
ਇਹ ਕੈਨੇਡਾ ਦੀ ਫੌਜ ਦੇ ਆ ਜਾਂ ਅਮਰੀਕਾ ਦੀ ਫੌਜ ਦੇ ਆ?
ਮੋਸਟਲੀ ਤਾਂ ਇਹ ਜਿਹੜੇ ਆ ਜ਼ਿਆਦਾ ਤਾਂ ਅਮਰੀਕਨ ਹੀ ਆ, ਜਿੱਦਾਂ ਕੈਨੇਡਾ ਤਾਂ ਆਪਾਂ ਵਿਚਾਰੇ ਲੂਚੇ ਹੀ ਆ, ਜਿਹੜਾ ਮਰਜ਼ੀ ਫੜ ਲੈਂਦਾ।
ਅੱਛਾ। ਹੈਂ, ਅੱਛਾ, 20 ਵਿੱਚ ਛੱਡੀ ਪਈ ਆ। ਇੱਧਰ ਆਏ ਸੀ ਵੀਰੇ?
ਤੇ ਉੱਦਾਂ ਮੈਂ ਜੇ ਤੁਹਾਨੂੰ ਹੁਣ ਮੈਨੂੰ ਐਗਜ਼ੈਕਟਲੀ ਸਾਰਾ ਤਾਂ ਨਹੀਂ, ਮੈਂ ਤੁਹਾਨੂੰ 100% ਦੀ ਦੱਸ ਦਿੰਦਾ ਕੱਢ ਕੇ, ਕਿਉਂਕਿ ਮੈਂ ਚੀਜ਼ਾਂ ਬਹੁਤ ਆ ਕੱਲੀ ਕੱਲੀ ਸਾਰੀ ਹੁਣ ਆਪਾਂ ਵੀ ਬੁੱਢੇ ਹੋਈ ਜਾਂਦੇ ਆ ਹੁਣ, ਇੰਨੀਆਂ ਚੇਤੇ ਨਹੀਂ ਰਹਿੰਦੀਆਂ।
ਸਹੀ ਆ। ਆ ਚਾਬੀ ਚੁਬੀ ਵਿੱਚ ਹੀ ਪਈ ਆ, ਲੈ ਆ ਦੇਖੋ।
ਇਹ ਫਿਰ ਤੁਸੀਂ ਕਿੱਥੋਂ ਲਿਆਂਦੇ ਜਾਂ ਇੱਥੇ ਹੀ ਖੜੇ ਆ?
ਇਹ ਐਕਚੁਅਲੀ ਮਿਊਜ਼ੀਅਮ ਸੀਗਾ ਆਪਣੇ ਬਰਾਊਨਵਿਲ, ਜੋਰਜ ਮਕੰਜ਼ੀ ਉਹਦੇ ਸੀ, ਉੱਥੋਂ ਫਿਰ ਮੈਂ ਖਰੀਦਿਆ ਆ।
ਹੂੰ।
ਮੈਂ ਉੱਦਾਂ ਬੜਾ ਸਸਤਾ ਲਿਆ, $100 ਦਾ ਹੀ ਲਿਆ ਸੀਗਾ।
ਲੈ ਕਮਾਲ।
ਉਦਣ ਮੈਂ ਲੈਣਾ ਨਹੀਂ, ਮੈਂ ਕਿਹਾ ਐਵੇਂ ਚੱਕ ਲਓ, ਇਹਦਾ ਮੌਕੇ ਚੱਕਣ ਦਾ ਬਹੁਤ ਜੱਬ ਪੈਂਦਾ। ਤੇ ਗੋਰੇ ਨੂੰ ਮੈਂ ਕਿਹਾ ਨਹੀਂ, ਕਿ ਮੈਂ ਨਹੀਂ ਲੈਣਾ। ਫਿਰ ਉੱਧਰ ਕਰਦਾ ਤਾਂ ਮੈਂ ਕਿਹਾ ਮੈਂ ਨਾ ਚੈੱਕ ਬੋਲਿਆ ਕੁਛ ਨਹੀਂ, ਮੈਂ ਕਿਹਾ ਪੈਸੇ ਮੈਂ ਨਹੀਂ ਲਿਜਾਣੇ, ਚਲੋ ਆਕਸ਼ਨ ਵਾਲੇ ਤਾਂ ਸਾਰੇ ਜਾਣਦੇ ਹੀ ਆ, ਲੈ ਲਓ ਚੀਜ਼, ਕੋਈ ਗੱਲ ਨਹੀਂ ਹੈ।
ਬਿਲਕੁਲ ਸਹੀ ਹੈ।
ਤੇ ਫਿਰ ਮੈਂ ਕਿਹਾ no problem, can go wrong. ਆਹ ਮਿਲਟਰੀ ਦਾ ਹੀ ਰੰਗ ਹਾਲੇ ਆ ਦੇ ਇਹਦੇ ਤੇ।
ਬਿਲਕੁਲ ਜੀ। ਆਹ 'ਚ ਕੀ ਰੱਖਿਆ ਬਈ ਇੱਧਰ ਜੰਗਲਾਂ ਦੇ ਵਿੱਚ?
ਇਹ ਆਪਣੇ ਪਹਿਲਾਂ ਵੈਨ ਮੋਹਰੇ ਸੀ ਖੜੀ, ਇਹਦੇ 'ਚ ਡਰਮ ਭਰ ਕੇ ਦਾਣਿਆਂ ਦੇ ਰੱਖ ਦਈਦੇ ਸੀ ਤੇ ਵਿੱਚ ਇਹਦੇ ਉਹ ਦਾਣੇ ਸਾਫ਼ ਕਰਨ ਵਾਲੀ ਮਸ਼ੀਨ ਆ ਇਹਦੇ ਵਿੱਚ ਹੀ ਆ।
ਅੱਛਾ ਜੀ। ਅੱਛਾ ਅੱਛਾ, ਹੈਗੀ ਬੱਚੇ ਦੇ?
ਹਾਂ, ਤੇ ਇਹ ਫਿਰ ਮੈਂ ਹੁਣ ਬੌਬਕੈਟ ਜੀ ਨਾਲ ਲੈ ਜਾਂਦਾ ਹੁੰਦਾ ਆ ਤੇ ਉਹਦੇ ਨਾਲ ਲਿਜਾ ਕੇ ਤੇ ਫਿਰ ਇਹਦਾ ਇੰਡੀਆ ਹੈਗੀਆਂ ਆ, ਇਹਦੇ ਉੱਤੇ ਦਾਣੇ ਪਾਈ ਜਾਣੇ, ਪੱਖਾ ਜਿਹਨੂੰ ਕਹਿੰਦੇ ਆ।
ਅੱਛਾ, ਪੱਖਾ ਇਹ। ਹੂੰ ਹੂੰ ਹੂੰ
ਆਹ ਬੈਲਟ ਜਿਹੀ ਆ ਲਾਈ ਹੋਆ, ਕਈ ਵਾਰੀ ਲੈ ਜਾਂਦੀ ਚੱਲਦੀ ਚੱਲਦੀ ਤੇ ਪਾ ਲੈਣਾ ਬੁੱਤਾ ਲਾ ਜਾਂਦੀ ਆ।
ਹੂੰ। ਠੀਕ ਆ।
ਠੀਕ ਤੇ ਉਹ ਬੈਗ ਲਿਆ ਤੈਨੂੰ ਇੱਕ ਭਰ ਦੂੰਗਾ ਮੈਂ, ਉਹ ਬੈਗ ਲਿਆਈ ਕੱਢ ਕੇ।
ਉਹ ਗੱਟਾ ਪਿਆ ਵਿੱਚ।
ਹਾਲੇ ਵਿੱਚ ਆ ਪਏ ਆ ਹੋਰ ਦਾਣੇ ਦੂਣੇ ਵੀ, ਉਹ ਡਰਮਾਂ ਡਰਮਾਂ ਛੋਣੇ ਆ ਬਾਕੀ।
ਤੇ ਗੱਡੀ ਇੱਥੇ ਹੀ ਖੜੀ ਆ, ਦਰਖਤ ਦਰੁਖਤ ਵੀ ਡਿੱਗੇ ਪਏ ਆ।
ਦਰਖਤ ਹੋਵੇ ਨਹੀਂ ਵੇ ਆ ਮੀਂਹ ਤੋਂ ਹੀ ਆ। ਆ ਦੇਖੀ ਤਾਂ ਕਲੀਨ ਹੀ ਆ ਬੈਗ ਜਾਂ ਨਹੀਂ? ਜੇ ਨਹੀਂ ਕਲੀਨ ਤਾਂ ਉਹ ਵਿੱਚੋਂ ਉਹਦੇ ਕੱਢ ਲਾ ਹੋਰ।
ਤੇ ਆਹ ਕੀ ਹੈ ਬਾਈ ਜੀ?
ਹਾਂਜੀ, ਇਹ ਹੈਗੀ ਆ ਇਹ ਜਿਹੜੀ ਥੱਲੇ ਜਦੋਂ ਨਾ ਖਿੱਚੂਗੇ ਉਹ ਪਹੀਏ ਨੇ ਇਹਦਾ ਚਲਾਈ ਜਾਣੀ ਆ ਕਟਰ ਪੱਠੇ ਵੱਢਣ ਵਾਲੀ, ਜਿੱਦਾਂ ਕੰਬਾਈਨ ਹੁੰਦੀ ਆ।
ਆਹਾ। ਹਾਂ। ਅੱਛਾ।
ਆਹ ਥੱਲੇ ਆ ਜਾਣੀ ਆ, ਇਹਨੂੰ ਤੁਸੀਂ ਖਿੱਚਣਾ ਹੀ ਆ ਇੱਥੋਂ।
ਹੂੰ। ਅੱਛਾ
ਉਹ ਪਹੀਆ ਜਿਹੜਾ ਆ ਉਹਦੇ ਗੇਅਰ ਲੱਗਾ ਆ, ਉਹ ਫਿਰ ਐਂ ਇਹਦਾ ਦੰਦਾ ਇਹਦੇ ਵਿੱਚ ਜਾਈ ਜਾਂਦਾ ਉਹਦੇ, ਪੱਠੇ ਵੱਢਣ ਵਾਲੀ, ਕਣਕ ਵੱਢਣ ਵਾਲੀ, ਜੋ ਵੀ ਵੱਢਣਾ ਆ।
ਅੱਛਾ। ਕਟਰ ਆ ਇਹ।
ਜਾਂ ਇਹਨੂੰ ਮੋਰ ਕਹਿੰਦੇ ਆ, ਉਹ ਲਾਨ ਮੋਰ, ਜਿੱਦਾਂ ਮੋਰ ਜਿੱਦਾਂ ਵੀ ਕੱਟਣੀ, ਜਿੱਦਾਂ ਮੋਰ।
ਮੋਰ।
ਹਾਂ, ਜਾਂ ਤੇ ਇਹ ਮਤਲਬ ਗਰਾਊਂਡ ਡਰੋਨ ਇਹਨੂੰ ਕਹਿੰਦੇ ਆ।
ਠੀਕ ਹੈ, ਠੀਕ ਆ।
ਗਰਾਊਂਡ ਤੁਸੀਂ ਟਰੈਕਟਰ ਨਾਲ ਵੀ ਖਿੱਚ ਸਕਦੇ, ਘੋੜਿਆਂ ਨਾਲ ਖਿੱਚ ਲਓ, ਜਿੰਨਾ ਮਰਜ਼ੀ ਖਿੱਚ ਲਓ, ਕਿ ਉਹ ਪਹੀਏ ਤੋਂ ਘੁੰਮਣਾ ਆ, ਉਹ ਜਿਹੜੀ ਕਟਰ ਆ ਉਹਨੇ ਇਹਨੂੰ ਚਲਾਉਣਾ ਆ।
ਇਹ ਟਰੈਕਟਰ ਤੇ ਚੱਲਦੀ ਸੀ ਕਿ ਘੋੜਿਆਂ ਤੇ? ਅੱਛਾ ਅੱਛਾ।
ਹਾਂ, ਉਹ ਦੇਖ ਨਾ ਗੇਅਰ ਬਾਕਸ ਲੱਗਾ ਆ,
ਆ ਪਹੀਆ ਹੋ ਗਿਆ ਤੇ ਆ।
ਆਹ ਪਹੀਆ ਥੱਲੇ ਹੋ ਗਿਆ ਤੇ ਇਹਨੇ ਤਿਲਕਣਾ ਨਹੀਂ।
ਹੂੰ
ਉਹ ਵਿੱਚ ਉਹ ਗੇਅਰ ਦੇਖ ਦੂਜੇ ਪਾਸਿਓਂ ਜਾ ਕੇ,
ਹੂੰ।
ਆਹ ਦੇਖੋ ਹਨਾ।
ਆ ਨਾ।
ਹਾਂ, ਆ ਫੇ ਆਹ ਨਹੀਂ, ਆਹ ਦੇ ਗੇਅਰ ਆ ਲੱਗਾ, ਆਹ ਪਹੀਏ ਨਾਲ ਗੇਅਰ ਆ, ਉਹਨਾਂ ਫੇ ਆ ਚੱਲਦਾ ਆ, ਉਹਨਾਂ ਚੱਲ ਕੇ ਫੇ ਇੱਥੇ ਆ ਸ਼ੈਫਟ ਆਉਂਦੀ ਆ, ਆਹ ਸ਼ੈਫਟ ਆ ਦੇ ਇੱਥੇ ਐ ਉਹਨੂੰ ਕਰੀ ਜਾਂਦੀ ਆ, ਜਿਹੜੇ ਕੱਟ ਰਿਆ ਵਿੱਚ ਆ ਕੁੱਟੀ ਜਾਂਦੀ ਆ।
ਅੱਛਾ ਆ। ਹੂੰ ਹੂੰ। ਹਾਂ। ਅੱਛਾ, ਫਿਰ ਚੱਲੀ ਜਾਂਦਾ।
ਹਾਂ,
ਠੀਕ ਆ ਵੀ ਗੱਲ।
ਇਹ ਹੋਰਸ ਡਰਾਉਨ ਕਿਉਂ ਪਹਿਲਾਂ ਇਦਾਂ ਹੀ ਸੀਗੇ ਇਹ ਘੋੜੇ ਘਾੜਿਆਂ ਨਾਲ ਹੀ। ਤਾਂਹੀਓ ਜਿਹੜੇ ਘੋੜੇ ਆ ਨਾ ਸਟਿਲ, ਜਿਹੜੇ ਆਪਣੇ ਆ ਹੋਰ ਪਸ਼ੂ ਵੀ ਕੋਈ ਵੀ ਆ, ਘੋੜੇ ਨੂੰ ਪਹਿਲ ਆ।
ਹਾਰਸ ਪਾਵਰ, ਹਾਰਸ ਪਾਵਰ।
ਜੇ ਤੁਸੀਂ ਹੁਣ ਘੋੜਾ ਇੱਥੋਂ ਲੈ ਕੇ ਜਾਣਾ ਨਾ BC ਨੂੰ ਵੀ, ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਭਾਵੇਂ 2 ਕਿਲੋਮੀਟਰ, ਭਾਵੇਂ ਰਲ ਕੇ ਜਿੱਦਾਂ ਮਰਜ਼ੀ ਤੁਰੇ ਜਾਓ, ਕਿੰਤੂ ਪਰੰਤੂ ਜ਼ਰੂਰ ਕਰੋਗੇ। ਪਰ ਇਹਨਾਂ ਦੇ ਲਾਅ ਜਿਹੜਾ ਲਿਫਟ ਨਹੀਂ ਘੋੜੇ ਦਾ ਕੀਤਾ, ਕਿ ਘੋੜਾ is a king, he can go anywhere.
ਹੂੰ
ਇਹ ਮਤਲਬ ਕਿਉਂ ਨਹੀਂ ਆਬਾਦ ਕੀਤੀ ਆ ਜਿੱਦਾਂ ਉਹ ਤੋਂ ਪਹਿਲਾਂ ਬੀਵਰ ਨੇ ਕੀਤੀ ਧਰਤੀ ਆਬਾਦ, ਤਾਂ ਹੀ ਉਹ ਆਪਣੇ ਨਿਕਲਦੇ ਬੀਵਰ ਦੀ ਫੋਟੋ ਆ। ਤੇ ਬਾਕੀ ਜਿਹੜਾ ਘੋੜਾ ਹੁਣ ਫੈਰੀ ਤੇ ਵੀ ਤੁਸੀਂ ਚਲੇ ਜਾਵੋ, ਜੇ ਤੁਹਾਨੂੰ ਫੈਰੀ 5-6 ਮਤਲਬ ਵੇਟ ਤੁਹਾਨੂੰ ਕਰਨੀ ਪੈਣੀ, ਜੇ ਤੁਹਾਡੇ ਕੋਲ ਘੋੜੇ ਆ ਤੁਸੀਂ ਪਹਿਲਾਂ ਚੜੂਗੇ।
ਹੂੰ। ਘੋੜੇ ਦੀ ਇੰਨੀ ਇੱਜ਼ਤ ਆ।
ਹਾਂ, ਘੋੜੇ ਨੂੰ ਪਹਿਲਾਂ ਤੂੰ, ਹੁਣ ਤੇਰੇ ਕੋਲ ਟੇਲਰ ਹੋਊਗਾ, ਬੀਸੀ ਜਾਊਂ, ਤੈਨੂੰ ਗ੍ਰੀਨ ਲਾਈਟ ਹੋ, ਪਹਿਲਾਂ ਤੂੰ ਚੜੂ ਸਭ ਤੋਂ ਪਹਿਲਾਂ, ਸਾਰਿਆਂ ਤੋਂ ਲਾਉਂ ਤੋਂ ਮੋਹਰੇ ਲਾਊਗੇ ਉਹ। So horse is first, because horse is the king still. Yeah, ਬਚਾਤਾ ਇਹਨੇ। ਬੈਟਰੀਆਂ ਬੂਟਰੀਆਂ ਕਈ ਵਾਰੀ ਔਨ ਰਹਿ ਜਾਂਦੀਆਂ ਆ ਤੇ ਫਿਰ ਖਰਾਬ ਹੋ ਜਾਂਦੀਆਂ। Oh no, it's very good machine.
ਮੈਨੂੰ ਤਾਂ ਇਹ ਲੱਗਦਾ ਇਕੱਲਾ ਜਹਾਜ਼ ਹੀ ਰਹਿ ਗਿਆ ਉਹ ਚਲਾਉਣ ਵਾਲਾ ਤੁਹਾਡੇ।
ਨਹੀਂ, ਜਹਾਜ਼ ਵੀ ਉਡਾ ਲਈਦਾ।
ਉਡਾ ਲਈਦਾ?
ਓ ਯੈਸ,
ਅੱਛਾ, ਰਹਿੰਦਾ ਕੀ ਹੈ ਫਿਰ ਚਲਾਉਣ ਵਾਲਾ?
ਕੁਛ ਨਹੀਂ, ਬਸ ਇੱਦਾਂ ਹੀ ਤੋਰੀ ਫਿਰਦੇ ਆ।
ਠੀਕ ਆ। ਇੱਕ ਟਰੈਕਟਰ ਉਹ ਖੜਾ।
ਤੁਹਾਨੂੰ 6 ਮਹੀਨੇ ਜੇ ਸਾਰੇ ਟਰੈਕਟਰ ਖੜੇ ਦੇਖਣੇ, ਤੁਹਾਨੂੰ 6 ਮਹੀਨੇ ਲੱਗ ਜਾਣੇ ਇੱਥੇ, ਜਿੱਧਰ ਜਾਓਗੇ ਟਰੈਕਟਰ ਹੀ ਖੜੇ ਕੀਤੇ।
ਆ ਲੈ, ਆ ਕਿੱਥੇ ਖੜਾ? ਇਹ ਕਿਹੜੀ ਕੰਪਨੀ ਦਾ ਸੀ ਬਈ?
ਪੁੱਛ ਇਹਨੂੰ ਕਿਹੜੀ ਕੰਪਨੀ ਦਾ, ਇਹਦਾ ਗੁੱਸੇ ਜਿਹਾ ਲੱਗਦਾ ਮੈਨੂੰ।
ਇੰਟਰਨੈਸ਼ਨਲ ਲੱਗਦਾ ਮੈਨੂੰ, ਇੰਟਰਨੈਸ਼ਨਲ ਲੱਗਦਾ।
ਹਾਂਜੀ, ਵਧੀਆ ਉੱਦਾਂ ਚੱਲਦਾ ਸੀਗਾ ਇਹ, ਪਰ ਥੋੜਾ ਜਿਹਾ ਵਿਚਾਰੇ ਦੰਦ ਦੁੰਦ ਇਹਦੇ ਨਿਕਲੇ ਹੋਈ ਆ ਹੁਣ।
ਅੱਛਾ, ਇੰਟਰਨੈਸ਼ਨਲ ਹਾਰਵੈਸਟਿੰਗ ਕੰਪਨੀ ਸ਼ਿਕਾਗੋ ਵਾਲਿਆਂ ਦਾ। ਠੀਕ ਆ। ਮਿਸ਼ੀ
ਮੈਂ ਫਿਰ ਜਦੋਂ ਟੋਆ ਟੂਆ ਪੈ ਜਾਂਦਾ, ਟਰੱਕ ਚੱਲਦੇ ਵੇ, ਇੱਥੋਂ ਮੈਂ ਗ੍ਰੈਵਲ ਭਰ ਲਈਦੀ ਆ।
ਇਹ ਤਾਂ ਤੁਹਾਡੀ ਤਾਂ ਪਿੱਟ ਪੂਰੀ ਵਧੀਆ ਗ੍ਰਵਲ ਇੱਥੇ ਗ੍ਰਵਲ ਹੀ ਆ ਫੇਰ ਤਾਂ ਤੁਸੀਂ ਬੈਠੇ ਹੀ ਗੁਣ ਆਪਣੇ ਗੋਲਡ ਦੇ ਉੱਤੇ,
ਨਹੀਂ, ਇੱਕ ਸਾਰੀ ਗ੍ਰੈਵਲ ਹੈ, ਬਹੁਤ ਸਾਰੀ। ਨੋ ਨੋ ਯਾਰ, ਪਰ ਆ ਮੈਂ ਤਾਂ
ਖਜ਼ਾਨੇ ਤੇ ਬੈਠੇ ਹੋ।
ਖਜ਼ਾਨੇ ਤੇ। ਬਿਲਕੁਲ।
ਵਿੱਚੋਂ ਕਾਫੀ ਆ ਨਿਕਲ ਆਉਂਦਾ ਆ। ਤੇ ਆ ਹੁਣ ਮੈਂ ਤੁਹਾਨੂੰ ਦੱਸਦਾ ਕੀ ਆ ਸਿਸਟਮ। ਇੱਧਰ ਹੈ ਉਹ ਆ ਬੇਰ ਦੀ ਛਿੱਟ ਆ ਇਹ।
ਹਾਂਜੀ। ਅੱਛਾ, ਇਹ ਭਾਲੂ ਆ ਕੇ ਗਏ ਇੱਥੇ?
That's bear ਯਾ ਭਾਲੂ, ਭਾਲੂ, ਭਾਲੂ।
ਅੱਛਾ, ਤੇ ਆ ਜਾਂਦਾ ਭਾਲੂ।
ਨਹੀਂ, ਕੁਛ ਨਹੀਂ ਕਹਿੰਦੇ, ਕੋਈ ਨਹੀਂ ਕੁਛ ਕਹਿੰਦਾ, ਸਾਰੇ ਖੁਸ਼ ਆ। ਇੱਥੇ ਰੋਟੀ ਰਾਟੀ ਖਾਣ ਨੂੰ ਮਿਲੀ ਜਾਂਦੀ ਸਾਰਿਆਂ ਨੂੰ, ਕਿਸੇ ਨੂੰ ਕੋਈ ਦੰਦੀ ਵੱਢਦਾ।